ਪਿੰਡ ਸੇਹ ਛੱਬੀ ਮਾਰਚ, ਸਾਡਾ ਭਰਾ ਜੱਸ ਖੜਾ, ਵੀਰ ਸਾਡਾ ਸਰਪੰਚ ਖੜਾ ਤੇ ਬਾਕੀ ਮੇਰੇ ਸਾਰੇ ਭਰਾ ਖੜੇ ਨੇ, ਨਿੱਕੂ ਖੜਾ, ਸੋਨੂ ਵੀਰ ਖੜਾ ਸਾਡਾ। ਤੇ ਕਬੱਡੀ ਟੂਰਨਾਮੈਂਟ ਹੋਣਾ ਛੱਬੀ ਨੂੰ, ਤੇ ਜਿਹਦੇ ਚ ਬੜੇ ਚੰਗੇ ਪਲੇਅਰ ਤੇ ਬੜਾ ਸਿਰ ਕੱਢ ਮੇਰੇ ਹਲਕੇ ਦਾ ਜਿਹਨੂੰ ਕਹਿ ਦਈਏ ਵੀ ਇੱਕ ਨਾਮੀ ਟੂਰਨਾਮੈਂਟ ਹੋਣ ਜਾ ਰਿਹਾ। ਮੈਂ ਜਿੰਨੇ ਵੀ ਪੰਜਾਬ 'ਚ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਡੇ ਭਰਾ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਉਸ ਦਿਨ ਆਪਾਂ ਸਾਰੇ ਇੱਥੇ ਇਕੱਠੇ ਹੋਈਏ। ਤੇ ਸ਼ਾਮ ਨੂੰ ਮਨਮੋਹਨ ਵਾਰਸ ਦਾ ਖਾੜਾ, ਜਿਹੜਾ ਕਿ ਖੁੱਲਾ ਖਾੜਾ ਵੀ ਲੱਗਣਾ, ਤੇ ਹੋਰ ਜਿਹੜੇ ਸਾਡੇ ਭਰਾ ਨੇ, ਜਿਵੇਂ ਹੋਰ ਕਲਾਕਾਰ ਭਰਾ ਨੇ, ਉਹਨਾਂ ਨੇ ਵੀ ਸਾਰਿਆਂ ਨੇ ਸ਼ਾਮ ਨੂੰ ਹਾਜ਼ਰੀ ਲਵਾਉਣੀ ਆ, ਜਿਵੇਂ ਸਿੱਪੀ ਗਿੱਲ ਹੋ ਗਿਆ, ਹੋਰ ਵੀ ਬੜੇ ਜਿਹੜੇ ਬੜੇ ਨਾਮੀ ਕਲਾਕਾਰ ਨੇ, ਉਹਨਾਂ ਨੇ ਵੀ ਪੰਜ ਪੰਜ ਚਾਰ ਚਾਰ ਗੀਤ ਗਾਉਣੇ ਨੇ। ਸੋ ਮੈਂ ਸਾਰੇ ਇਲਾਕੇ ਨੂੰ ਵੀ ਬੇਨਤੀ ਕਰਦਾ ਤੇ ਹੋਰ ਵੀ ਪੰਜਾਬ 'ਚ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਆਓ ਆਪਾਂ ਛੱਬੀ ਮਾਰਚ ਨੂੰ ਇਕੱਠੇ ਹੋਣਾ, ਤੇ ਉਸ ਦਿਨ ਫਿਰ ਆਪਾਂ ਇਕੱਠੇ ਹੋ ਕੇ ਨਾਲੇ ਤਾਂ ਕਬੱਡੀ ਦਾ ਆਨੰਦ ਲਵਾਂਗੇ ਤੇ ਨਾਲੇ ਸੁਣਾਂਗੇ ਆਪਣੇ ਕਲਾਕਾਰਾਂ ਦੇ ਗਾਣੇ ਆਪਾਂ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।